ਵੀਰ ਆ ਜੋ ਤਕਰੀਬਨ ਦਸ ਪੰਦਰਾਂ ਸਾਲ ਤੋਂ ਲਗਾਤਾਰ ਬਾਜ਼ਾਰ ਦੇ ਵਿੱਚ ਰਾ- ਜਿੱਥੇ ਵੀ ਕੋਈ ਖਾਲੀ ਜਗ੍ਹਾ ਮਿਲ ਜਾਂਦੀ ਹੈ, ਉਸ ਜਗ੍ਹਾ ਦੇ ਉੱਪਰ ਆਪਣੀ ਦੁਕਾਨ ਸਜਾ ਲੈਂਦਾ। ਜਦੋਂ ਉੱਥੇ ਕੋਈ ਦੁਕਾਨਾਂ ਪੈ ਜਾਂਦੀ ਆ, ਥੋੜ੍ਹਾ ਜਿਹਾ ਹੋਰ ਅੱਗੇ ਆਪਣੀ ਦੁਕਾਨ ਸਜਾ ਲੈਂਦਾ। ਸੁਣਾਈ ਤਾਂ ਉਹਨਾਂ ਨੂੰ ਦਿੰਦਾ ਪਰ ਬੋਲ ਨਹੀਂ ਸਕਦੇ। ਅਧਰੰਗ ਦਾ ਦੌਰਾ ਪੈਣ ਕਰਕੇ ਉਹਨਾਂ ਦਾ ਜਿਹੜਾ ਬੋਲਣ ਦੀ ਸਮਰੱਥਾ ਵਾ ਉਹ ਗਵਾ ਚੁੱਕੇ ਨੇ। ਜਿੰਦੇ ਦੀ ਚਾਬੀ ਗਵਾਚ ਗਈ ਤਾਂ ਬਾਈ ਹੁਣ ਚਾਬੀ ਤਿਆਰ ਕਰਨ ਲੱਗਿਆ, ਪਰ ਥੋੜ੍ਹੀ ਜਿਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਇੱਕ ਪਾਸਿਓਂ ਜਿਹੜਾ ਹੱਥ ਆ ਬਾਈ ਦਾ ਉਹ ਪੂਰੀ ਤਰ੍ਹਾਂ ਸਾਥ ਨਹੀਂ ਦੇ ਰਿਹਾ। ਪਰਮਾਤਮਾ ਵੱਲੋਂ ਦਿੱਤੇ ਹੋਏ ਹੱਥ ਜਿਹੜੇ ਨੇ ਦੋਨਾਂ ਦੀ ਕੋਈ ਮਾਇਨਾ ਰੱਖਦੇ ਸੀ। ਅੱਜ ਬਾਈ ਦੇ ਨਾਲ ਇਹ ਅਧਰੰਗ ਦਾ ਦੌਰਾ ਪੈਣ ਕਰਕੇ ਪਰਲੀ ਬਾਂਹ ਆ ਜਿਹੜੀ ਉਹ ਸਾਥ ਨਹੀਂ ਦੇ ਰਹੀ। ਇੱਦਾਂ ਦੇ ਜਿਹੜੇ ਮਜ਼ਦੂਰ ਨੇ ਆਪਣਾ ਸੰਘਰਸ਼ ਵੀ ਕਰਦੇ ਨੇ ਜ਼ਿੰਦਗੀ ਦੇ ਵਿੱਚ, ਹਾਰ ਨਹੀਂ ਮੰਨਦੇ, ਹਾਰ ਮੰਨਣੀ ਵੀ ਨਹੀਂ ਚਾਹੀਦੀ। ਭੀਖ ਮੰਗਣ ਨਾਲ ਤਾਂ ਸੌ ਗੁਣਾ ਚੰਗਾ ਮਿਹਨਤ ਦੀ ਰੋਟੀ ਹੈ ਜਿਹੜੀ ਉਹ ਖਾਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਲਾ ਚੌਂਕ ਤੋਂ ਰਾਏਕੋਟ ਨੂੰ ਜਾਣ ਵਾਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੇ ਸਥਿਤ ਅੱਡਾ ਰਤਨ ਜੋਧਾਂ ਦੇ ਵਿੱਚ ਇੱਕ ਵੀਰ ਆ ਜੋ ਤਕਰੀਬਨ ਦਸ ਪੰਦਰਾਂ ਸਾਲ ਤੋਂ ਲਗਾਤਾਰ ਬਾਜ਼ਾਰ ਦੇ ਵਿੱਚ ਰਾ- ਜਿੱਥੇ ਵੀ ਕੋਈ ਖਾਲੀ ਜਗ੍ਹਾ ਮਿਲ ਜਾਂਦੀ ਹੈ, ਉਸ ਜਗ੍ਹਾ ਦੇ ਉੱਪਰ ਆਪਣੀ ਦੁਕਾਨ ਸਜਾ ਲੈਂਦਾ। ਜਦੋਂ ਉੱਥੇ ਕੋਈ ਦੁਕਾਨਾਂ ਪੈ ਜਾਂਦੀ ਆ, ਥੋੜ੍ਹਾ ਜਿਹਾ ਹੋਰ ਅੱਗੇ ਆਪਣੀ ਦੁਕਾਨ ਸਜਾ ਲੈਂਦਾ। ਤਾਂ ਉਹ ਵੀਰ ਦੇ ਨਾਲ ਅੱਜ ਥੋੜ੍ਹਾ ਜਿਹਾ ਕੁਦਰਤ ਭਾਣਾ ਵਾਪਰ ਗਿਆ। ਉਹਨਾਂ ਨੂੰ ਅਧਰੰਗ ਦਾ ਦੌਰਾ ਪੈ ਗਿਆ। ਅਧਰੰਗ ਦਾ ਦੌਰਾ ਪੈਣ ਕਰਕੇ ਉਹਨਾਂ ਨੂੰ ਜਿਵੇਂ ਕੰਮ ਉਹਦਾ ਹੈਗਾ ਜਿੰਦ ਨੂੰ ਚਾਬੀਆਂ ਲਾਉਣ ਦਾ, ਮੋਟਰਸਾਈਕਲਾਂ ਨੂੰ ਚਾਬੀਆਂ ਲਾਉਣ ਦਾ, ਕਾਰਾਂ, ਜਿੱਦਾਂ ਵੀ ਤੁਸੀਂ ਕਹਿ ਲਓ ਕਿ ਹਰ ਪ੍ਰਕਾਰ ਦੀ ਚਾਬੀ ਉਹ ਲਾਉਂਦੇ ਨੇ। ਅਤੇ ਅੱਜ ਹਾਲਾਤ ਇੱਦਾਂ ਦੇ ਹੋ ਗਏ ਨੇ ਕਿ ਉਹ ਬੋਲ ਕੇ ਵੀ ਨਹੀਂ ਦੱਸ ਸਕਦੇ, ਨਾ ਬੋਲ ਸਕਦੇ ਨੇ, ਸਮਝਦੇ ਜ਼ਰੂਰ ਨੇ ਕਿਉਂਕਿ ਸੁਣਾਈ ਤਾਂ ਉਹਨਾਂ ਨੂੰ ਦਿੰਦਾ ਪਰ ਬੋਲ ਨਹੀਂ ਸਕਦੇ। ਅਧਰੰਗ ਦਾ ਦੌਰਾ ਪੈਣ ਕਰਕੇ ਉਹਨਾਂ ਦਾ ਜਿਹੜਾ ਬੋਲਣ ਦੀ ਸਮਰੱਥਾ ਵਾ ਉਹ ਗਵਾ ਚੁੱਕੇ ਨੇ। ਪਰ ਆਉਂਦੇ ਨੇ ਜੋਧਾਂ ਬਾਜ਼ਾਰ ਦੇ ਵਿੱਚ ਆਪਣੀ ਦੁਕਾਨ ਸਜਾਉਂਦੇ ਨੇ। ਇੱਕ ਛੋਟਾ ਜਿਹਾ ਬੇਟਾ ਉਹ ਛੋਟੀ ਜਿਹੀ ਉਮਰ ਦੇ ਵਿੱਚ ਹੀ ਆਪਣੇ ਹੁਣ ਸਿਰ 'ਤੇ ਦਸਤਾਰ ਸਜਾ ਲੈਂਦਾ ਕਿ ਸਾਹਮਣੇ ਗਾਹਕ ਦੇ ਉੱਪਰ ਉਹ ਅਸਰ ਪਵੇ ਉਸ ਤਰ੍ਹਾਂ ਦਾ, ਅਤੇ ਉਹ ਚਾਬੀਆਂ ਜਿੰਦਿਆਂ ਨੂੰ ਲਾਉਣ ਦੇ ਵਿੱਚ ਲਈ ਜਾਂ ਕੈਂਚੀਆਂ ਨੂੰ ਤਿੱਖੀਆਂ ਕਰਨ ਲਈ ਹੋਕਾ ਦਿੰਦਾ ਪਿੰਡ ਪਿੰਡ, ਪਰ ਉਹਨੂੰ ਵੀ ਕੋਈ ਬਹੁਤਾ ਕੰਮ ਨਹੀਂ ਮਿਲਦਾ ਹੈਗਾ ਕਿ ਲੋਕ ਉਹਨੂੰ ਛੋਟਾ ਜਿਹਾ ਛੋਟੀ ਉਮਰ ਦਾ ਸਮਝ ਕੇ ਵੀ ਸ਼ਾਇਦ ਨਹੀਂ ਕੰਮ ਕਰਾਉਂਦੇ। ਪਰ ਬਾਈ ਦਾ ਜਿਹੜਾ ਹੈਗਾ ਵਾ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ ਨੇ, ਪਰ ਸਲੂਟ ਫਿਰ ਵੀ ਇਹਨਾਂ ਨੂੰ ਬਾਈ ਨੂੰ। ਤਾਂ ਤੁਹਾਨੂੰ ਮਿਲਾਈ ਦਿੰਦੇ ਹਾਂ, ਬਾਈ ਇੱਧਰ ਨਾਲ ਹੀ ਕੰਮ ਕਰ ਰਹੇ ਨੇ, ਕੈਮਰਾਮੈਨ ਵੀਰ ਨੂੰ ਕਹੂੰਗਾ ਦਿਖਾ ਦਿਓ। ਤਾਂ ਜਿੰਦੇ ਦੀ ਚਾਬੀ ਗਵਾਚ ਗਈ, ਤਾਂ ਬਾਈ ਹੁਣ ਚਾਬੀ ਤਿਆਰ ਕਰਨ ਲੱਗਿਆ, ਪਰ ਥੋੜ੍ਹੀ ਜਿਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਇੱਕ ਪਾਸਿਓਂ ਜਿਹੜਾ ਹੱਥ ਆ ਬਾਈ ਦਾ ਉਹ ਪੂਰੀ ਤਰ੍ਹਾਂ ਸਾਥ ਨਹੀਂ ਦੇ ਰਿਹਾ, ਕੰਮ ਨਹੀਂ ਹੋ ਰਿਹਾ ਉਸ ਹੱਥ ਦੇ ਨਾਲ, ਤਾਂ ਆਪਣੇ ਖੱਬੇ ਹੱਥ ਦੇ ਨਾਲ ਹੀ ਸਾਰਾ ਕੁਛ ਕਰਦੇ ਨੇ। ਤਾਂ ਚਾਬੀ ਹੁਣ ਤਿਆਰ ਕਰਨ ਲੱਗੇ ਹੋਏ ਨੇ ਵੀਰ, ਅਤੇ ਪਰ ਉਹ ਆਪਣਾ ਨਾਮ ਤੱਕ ਵੀ ਹੁਣ ਦੱਸ ਕੇ ਬੋਲ ਨਹੀਂ ਸਕਦੇ ਹੈਗੇ। ਬਾਈ ਜੀ ਨਾਮ ਦੱਸ ਸਕਦੇ ਹੋ? ਲਿਖ ਕੇ ਦੱਸ ਸਕਦੇ ਹੋ? ਠੀਕ ਹੈ ਜੀ, ਲਿਖ ਕੇ ਹੀ ਦੱਸ ਸਕਦੇ ਨੇ, ਬੋਲ ਨਹੀਂ ਸਕਦੇ ਹੈਗੇ। ਅਤੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵੀ ਕਿਸੇ ਦੀ ਚਾਬੀ ਗਵਾਚ ਜਾਂਦੀ ਆ ਤਾਂ ਉਹ ਇੱਧਰ ਉੱਧਰ ਲੱਭਦਾ, ਜਦੋਂ ਨਹੀਂ ਲੱਭਦੀ ਤਾਂ ਉਸ ਤੋਂ ਬਾਅਦ ਇਹ ਇਹ ਵੀਰ ਆ ਜਿਹੜਾ ਇੱਥੇ ਜੋਧਾਂ ਰਤਨਾ ਸਕੂਲ ਦੇ ਬਿਲਕੁਲ ਸਾਹਮਣੇ, ਚਾਨਾ ਹੋਸਪਿਟਲ ਦੇ ਬਿਲਕੁਲ ਸਾਹਮਣੇ ਆਪਣੀ ਛੋਟੀ ਜਿਹੀ ਦੁਕਾਨ ਸਜਾਈ ਹੋਈ ਆ, ਜਿੱਥੇ ਜਿਹਨੇ ਵੀ ਕਿਸੇ ਨੇ ਚਾਬੀ ਲਵਾਉਣੀ ਆ ਅਸੀਂ ਜ਼ਰੂਰ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਵੀਰ ਦਾ ਸਹਿਯੋਗ ਕਰੋ। ਦੇਖੋ ਭੀਖ ਮੰਗਣ ਨਾਲ ਤਾਂ ਬਹੁਤ ਵਧੀਆ ਗੱਲ ਆ, ਆਪਦੀ ਮਿਹਨਤ ਮਜ਼ਦੂਰੀ ਕਰਦਾ, ਪਰ ਸਾਥ ਦੇਣਾ ਸਾਡਾ ਵੀ ਫਰਜ਼ ਬਣਦਾ ਅਤੇ ਜ਼ਰੂਰ ਸਾਥ ਦਿਓ ਵੀਰ ਦਾ। ਅਤੇ ਜਦੋਂ ਵੀ ਕਿਤੇ ਚਾਬੀ ਲਵਾਉਣੀ ਹੋਵੇ ਤਾਂ ਜ਼ਰੂਰ ਇਹਨਾਂ ਦਾ ਸਾਥ ਦੇਣਾ ਬਣਦਾ। ਪਰਮਾਤਮਾ ਵੱਲੋਂ ਦਿੱਤੇ ਹੋਏ ਹੱਥ ਜਿਹੜੇ ਨੇ ਦੋਨਾਂ ਦੀ ਕੋਈ ਮਾਇਨਾ ਰੱਖਦੇ ਸੀ। ਅੱਜ ਬਾਈ ਦੇ ਨਾਲ ਇਹ ਅਧਰੰਗ ਦਾ ਦੌਰਾ ਪੈਣ ਕਰਕੇ ਪਰਲੀ ਬਾਂਹ ਆ ਜਿਹੜੀ ਉਹ ਸਾਥ ਨਹੀਂ ਦੇ ਰਹੀ ਭੋਰਾ ਵੀ, ਪਰ ਫਿਰ ਵੀ ਉਹ ਆਪਣੀ ਮਿਹਨਤ ਤਾਂ ਕਰਦੇ ਨੇ। ਕਿਤੇ ਕਿਤੇ ਥੋੜ੍ਹਾ ਜਿਹਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ, ਅਤੇ ਜਿੱਥੇ ਵੀ ਉਹਨੇ ਕੋਈ ਚਾਬੀ ਦੇ ਵਿੱਚ ਟੱਕ ਪਾਉਣਾ ਹੁੰਦਾ ਥੋੜ੍ਹਾ ਜਿਹਾ ਫਿਰ ਪ੍ਰੋਬਲਮ ਦਾ ਸਾਹਮਣਾ ਹੁੰਦਾ ਵਾ। ਜ਼ਰੂਰ ਇੱਦਾਂ ਦੇ ਜਿਹੜੇ ਮਜ਼ਦੂਰ ਨੇ ਆਪਣਾ ਸੰਘਰਸ਼ ਵੀ ਕਰਦੇ ਨੇ ਜ਼ਿੰਦਗੀ ਦੇ ਵਿੱਚ, ਹਾਰ ਨਹੀਂ ਮੰਨਦੇ, ਹਾਰ ਮੰਨਣੀ ਵੀ ਨਹੀਂ ਚਾਹੀਦੀ ਕਿਉਂਕਿ ਜ਼ਿੰਦਗੀ ਜੰਗ ਦਾ ਨਾਂ ਆ ਅਤੇ ਹਮੇਸ਼ਾ ਲੜਨੀ ਚਾਹੀਦੀ ਆ। ਅਤੇ ਭੀਖ ਮੰਗਣ ਨਾਲੋਂ ਤਾਂ ਸੌ ਗੁਣਾ ਚੰਗਾ ਮਿਹਨਤ ਦੀ ਰੋਟੀ ਆ ਜਿਹੜੀ ਉਹ ਖਾਣੀ ਚਾਹੀਦੀ ਆ। ਅਤੇ ਜੇ ਕੋਈ ਵੀਰ ਇੱਦਾਂ ਦਾ ਕੰਮ ਕਰਦਾ ਜ਼ਰੂਰ ਉਹਦਾ ਸਹਿਯੋਗ ਦੇਣਾ ਬਣਦਾ। ਵੀਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਵਾ ਜਿੰਦੇ ਨੂੰ ਚਾਬੀ ਲਾਉਣ ਦੀ, ਤਾਂ ਅਧਰੰਗ ਦਾ ਦੌਰਾ ਪੈਣ ਕਰਕੇ ਬਾਂਹ ਪੂਰੀ ਤਰ੍ਹਾਂ ਜਵਾਬ ਦੇ ਗਈ ਆ ਪਰਲੀ, ਖੱਬੇ ਹੱਥ ਦੇ ਨਾਲ ਹੀ ਸਾਰਾ ਕੁਛ ਕਰ ਰਹੇ ਨੇ। ਤਾਂ ਔਖਾ ਤਾਂ ਜ਼ਰੂਰ ਹੈ, ਪਰ ਜੋ ਪਰਮਾਤਮਾ ਨੇ ਕਲਾ ਬਖਸ਼ੀ ਆ, ਹੁਨਰ ਦਿੱਤਾ, ਉਹ ਤਾਂ ਜ਼ਰੂਰ ਆਪਣਾ ਹੁਨਰ ਦਾ ਸਹਾਰੇ ਦੋ ਵਕਤ ਦੀ ਰੋਟੀ ਵੀ ਜੁਗਾੜ ਕਰਦਾ ਵੀਰ। ਅਤੇ ਅਸੀਂ ਵੀ ਜ਼ਰੂਰ ਸਾਰੇ ਹੀ ਸਾਡੇ ਵੀਡੀਓ ਦੇਖਣ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਅਪੀਲ ਕਰਦੇ ਹਾਂ ਕਿ ਜ਼ਰੂਰ ਸਾਥ ਦਿਓ ਯਾਰ ਵੀਰ ਦਾ। ਤੁਸੀਂ ਜਦੋਂ ਵੀ ਕਿਤੇ ਕੋਈ ਚਾਬੀ ਲਵਾਉਣੀ ਹੋਵੇ ਤਾਂ ਤੁਸੀਂ ਲਵਾ ਸਕਦੇ ਹੋ। ਤਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਉੱਪਰ ਰਤਨਾ ਪਿੰਡ ਦਾ ਜਿਹੜਾ ਸਕੂਲ ਆ ਪ੍ਰਾਇਮਰੀ, ਉਹਦੇ ਬਿਲਕੁਲ ਸਾਹਮਣੇ ਇਹਨਾਂ ਦੀ ਛੋਟੀ ਜਿਹੀ ਦੁਕਾਨ ਸਜਾਈ ਹੋਈ ਆ। ਤਾਂ ਇੱਕ ਪਾਸੇ ਸਕੂਲ ਪ੍ਰਾਇਮਰੀ, ਦੂਜੇ ਪਾਸੇ ਓਬੀ ਟਾਇਰ ਵਾਲੇ ਵੀ ਨੇ ਅਤੇ ਨਾਲ ਹੀ ਚਾਹਨਾ ਹੋਸਪਿਟਲ ਆ। ਤਾਂ ਉਸ ਜਗ੍ਹਾ ਦੇ ਉੱਪਰ ਤੁਸੀਂ ਜ਼ਰੂਰ ਬਾਈ ਕੋਲੇ ਆਓ। ਦੇ ਵਿੱਚ ਜਿਹੜੇ ਦੰਦੇ ਨੇ ਉਹ ਪਾਉਣ ਦੀ ਕੋਸ਼ਿਸ਼ ਕਰਦਾ ਵੀਰ ਕਿ ਜਿੰਦੇ ਦੀ ਚਾਬੀ ਜਦੋਂ ਗੁਆਚ ਜਾਂਦੀ ਆ ਤਾਂ ਚਾਬੀ ਆਪਾਂ ਲਵਾਉਣ ਲਈ ਕਰਦੇ ਹਾਂ। ਤਾਂ ਦੇਖਦੇ ਹਾਂ ਵੀਰ ਚਾਬੀ ਲਾ ਰਹੇ ਨੇ ਹੁਣ, ਅਤੇ ਬਾਕੀ ਥੋੜ੍ਹਾ ਜਿਹਾ ਪ੍ਰੋਬਲਮ ਹੱਥ ਦਾ ਪਹੁੰਚਣ ਕਰਕੇ ਜ਼ਰੂਰ ਕਾਫੀ ਦਿੱਕਤਾਂ ਦਾ ਸਾਹਮਣਾ ਤਾਂ ਕਰਨਾ ਪੈ ਰਿਹਾ ਵੀਰ ਨੂੰ, ਪਰ ਕੋਸ਼ਿਸ਼ ਉਹਦੀ ਜਾਰੀ ਆ, ਜੰਗ ਤੋਂ ਹਾਰ ਨਹੀਂ ਮੰਨੀ, ਸੰਘਰਸ਼ ਕਰ ਰਿਹਾ ਵੀਰ ਚਾਬੀ ਲਾਉਣ ਲਈ।